ਗੁਰੂ ਹਰਰਾਏ ਸੱਚੇ ਪਾਤਸ਼ਾਹ ਲੰਬਾ ਚੋਲਾ ਪਹਿਨਿਆ ਕਰਦੇ ਸਨ। ਇੱਕ ਦਿਨ ਬਗੀਚੇ ਚੋਂ ਲੰਘਦਿਆਂ ਉਸ ਚੋਲੇ ਦੇ ਨਾਲ ਇੱਕ ਫੁੱਲ ਦੀ ਕਲੀ ਟੁੱਟ ਕੇ, ਅੜ ਕੇ ਟੁੱਟ ਗਈ। ਸਾਹਿਬਾਂ ਨੇ ਜਦੋਂ ਪਿੱਛੇ ਮੁੜ ਕੇ ਦੇਖਿਆ, ਥੋੜੀ ਦੇਰ ਉਸ ਫੁੱਲ ਦੇ ਵੱਲ ਨਿਹਾਰਦੇ ਰਹੇ। ਉਹਦੀ ਖੂਬਸੂਰਤੀ, ਉਹਦੀ ਕੋਮਲਤਾ, ਉਹਦਾ ਸੁਹੱਪਨ, ਉਹਦੀ ਸੁਗੰਧ। ਖੂਬਸੂਰਤੀ ਨੂੰ ਮਹਿਸੂਸ ਕਰਨ ਵਾਸਤੇ ਵੀ ਚੇਤਨਾ ਚਾਹੀਦੀ ਹੈ। ਜਦੋਂ ਇਹ ਚੇਤਨਾ ਪ੍ਰਾਪਤ ਹੋ ਜਾਂਦੀ ਹੈ, ਜ਼ਰਰਾ ਜ਼ਰਰਾ ਸੁਗੰਧੀ ਨਾਲ ਭਰ ਜਾਂਦਾ ਹੈ, ਜ਼ਰਰਾ ਜ਼ਰਰਾ ਸੁੰਦਰ ਲੱਗਣ ਲੱਗ ਜਾਂਦਾ, ਆਪਣਾ ਲੱਗਣ ਲੱਗ ਜਾਂਦਾ, ਆਤਮੀय ਲੱਗਣ ਲੱਗ ਜਾਂਦਾ। ਇਹ ਹੈ ਜੀਵਨ ਦੀ ਸ਼ੁੱਧਤਾ।